ਵੀ ਜਿਹੜਾ ਹੋਲਾ ਮਹੱਲੇ ਤੇ ਨਹੀਂ ਆਉਂਦਾ, ਉਹ ਸਮਝੋ ਮਰ ਗਿਆ ਬੰਦਾ, ਉਹ ਨਿਹੰਗ ਸਿੰਘ ਮਰ ਗਿਆ, ਉਹ ਮਰਿਆ ਹੋਇਆ ਜਿਹੜਾ ਹੋਲੇ ਮਹੱਲੇ ਤੇ ਨਹੀਂ ਆਉਂਦਾ। ਇਸ ਕਰਕੇ ਜਿਹੜੇ ਜਾਗਦੇ ਨੇ, ਜਿਹੜੇ ਜਿਉਂਦੇ ਨੇ, ਉਹ ਹੋਲੇ ਮਹੱਲੇ ਤੇ ਜ਼ਰੂਰ ਆਉਣਗੇ। ਉਹ ਆਉਂਦੇ ਨੇ ਇੱਥੇ ਵਹੀਰਾਂ ਕੱਤ ਕੇ। ਸਭ ਤੋਂ ਵੱਡਾ ਜਿਹੜਾ ਪੰਜਾਬ ਦੇ ਵਿੱਚ ਹੋਲਾ ਮਹੱਲਾ ਜਾਂ ਮਨਾਇਆ ਜਾਂਦਾ, ਸਭ ਤੋਂ ਵੱਧ ਇਕੱਠ ਇੱਥੇ ਹੁੰਦਾ। ਗੁਰੂ ਕੇ ਲੰਗਰ ਥਾਂ ਪਰ ਥਾਂ ਚੱਲਦੇ ਨੇ, ਦਲਾਂ ਪੰਥਾਂ ਸਮੇਤ ਜਿਹੜੇ ਆਪੋ ਆਪਣੀਆਂ ਫੌਜਾਂ ਦੇ ਸਮੇਤ ਦਲ ਪੰਥ ਪਹੁੰਚ ਕੇ ਜਿਹੜੀਆਂ ਹਾਜ਼ਰੀਆਂ ਭਰਦੇ ਨੇ। ਤੇ ਅੱਜ ਵੀ ਬੁੱਢਾ ਦਲ ਦੀ ਛਾਉਣੀ ਦੇ ਵਿੱਚ ਗੱਤਕੇ ਦਾ ਕੱਪ ਵੀ ਕਰਾਇਆ ਜਾਣਾ। ਹੋਰ ਵੀ ਬਹੁਤ ਸਾਰਾ ਜਿਹੜਾ ਹੈਗਾ ਗੁਰਮਤਿ ਦਾ ਪ੍ਰਚਾਰ ਹੁੰਦਾ, ਦੀਵਾਨ ਸੱਜਦੇ ਨੇ, ਗੁਰਬਾਣੀ ਦੀ ਕਥਾ ਕੀਰਤਨ ਹੁੰਦੀ ਹੈ, ਢਾਡੀ ਰਾਗੀ ਸਿੰਘ ਜਿਹੜੇ ਕਥਾਵਾਂ ਕਰਦੇ ਨੇ, ਜਿਹੜੇ ਸਿੰਘ ਨੇ। ਹੋਰ ਸ਼ਾਸਤਰ ਵੀ ਇੱਥੇ ਜਿਹੜੇ ਸਿਕਲੀ ਸਿੰਘ ਨੇ, ਤੁਸੀਂ ਜਾ ਕੇ ਤੁਸੀਂ ਦੇਖੋ ਉੱਥੇ, ਉਹ ਵੀ ਸ਼ਾਸਤਰ ਵੀ ਇੱਥੇ ਹਰੇਕ ਤਰ੍ਹਾਂ ਦਾ ਜਿਹੜਾ ਕਿਰਪਾਨ, ਵਰਸਾ, ਢਾਲਾਂ, ਨਾਗਲੀਆਂ, ਜਿੰਨਾ ਵੀ ਚੀਜ਼ਾਂ ਨੇ, ਬਾਟੇ, ਜੋ ਵੀ ਇੱਥੇ ਸ਼ਾਸਤਰ ਉਹ ਵਿਕਣ ਵਾਸਤੇ, ਸੇਲ ਵਾਸਤੇ ਆਉਂਦੇ, ਜਿਹੜੇ ਨਿਹੰਗ ਸਿੰਘ ਨੇ ਜਾਂ ਹੋਰ ਪੰਜਾਬ ਦੇ ਵਿੱਚੋਂ ਜਾਂ ਪੂਰੇ ਇਕੱਲੇ ਪੰਜਾਬ ਚੋਂ ਨਹੀਂ, ਪੂਰੇ ਵਰਲਡ ਦੇ ਵਿੱਚੋਂ ਇੱਥੇ ਜਿਹੜੇ ਹੋਲਾ ਮਹੱਲਾ ਮਨਾਉਣ ਵਾਸਤੇ ਬਾਹਰ NRI ਵੀਰ ਵੀ ਸਪੈਸ਼ਲ ਤੌਰ ਤੇ ਆਉਂਦੇ ਨੇ। ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਤੇ ਚੜ੍ਹਦੀ ਕਲਾ ਦੇ ਨਾਲ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਹੋਲਾ ਮਹੱਲਾ। ਸਾਡਾ ਹੋਲਾ ਮਹੱਲਾ ਸਾਡੀ ਹੋਲੀ ਨਹੀਂ ਹੈਗੀ।